ਪਾਰਟੀ ਦੇ ਜ਼ਿਲ੍ਹਾ ਦੇ ਮਹਾਮੰਤਰੀ ਅਸ਼ੋਕ ਸਰੀਨ ਜੀ ਔਰ ਮੀਡੀਆ ਦੇ ਇੰਚਾਰਜ ਅਨੁਜ ਭਾਟੀਆ ਜੀ। ਮੈਂ ਹੁਣ ਸਿੱਧਾ ਨਿਵੇਦਨ ਕਰਾਂਗਾ ਸੁਸ਼ੀਲ ਰਿੰਕੂ ਜੀ ਨੂੰ ਕਿ ਉਹ ਆਪਣੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ।
ਸਭ ਤੋਂ ਪਹਿਲਾਂ ਮੀਡੀਆ ਦੇ ਵੱਖ-ਵੱਖ ਘਰਾਣਿਆਂ ਤੋਂ, ਵੱਖ-ਵੱਖ ਚੈਨਲਸ ਤੋਂ, ਪ੍ਰਿੰਟ ਮੀਡੀਆ ਔਰ ਦੂਸਰੇ ਸਾਰੇ ਪ੍ਰੈਸ ਮੀਡੀਆ ਤੋਂ ਆਏ ਹੋਏ ਸਾਰੇ ਹੀ ਸਤਿਕਾਰਯੋਗ ਸਾਥੀਆਂ ਦਾ ਮੈਂ ਧੰਨਵਾਦ ਕਰਦਾ, ਸਵਾਗਤ ਕਰਦਾ ਔਰ ਮੇਰੇ ਨਾਲ ਆਈ ਹੋਈ ਸਾਰੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਜਿਹੜਾ ਬੜੇ ਭਰੇ ਮਨ ਦੇ ਨਾਲ ਜਿਹੜੀ ਹੈ ਮੈਂ ਪ੍ਰੈਸ ਕਾਨਫਰੰਸ ਕਰਨ ਜਾ ਰਿਹਾ। ਮੇਰੇ ਪਿਤਾ ਜੀ ਸਵਰਗੀ ਰਾਮ ਲਾਲ ਜੀ, ਜਿਨ੍ਹਾਂ ਨੇ ਦੋ ਵਾਰ ਪਾਰਸ਼ਦ ਰਹਿੰਦਿਆਂ ਆਪਣੇ ਇਲਾਕੇ ਦੀ ਸੇਵਾ ਕੀਤੀ ਔਰ ਕਿਉਂਕਿ ਜਦੋਂ ਮੇਰੇ ਪਿਤਾ ਜੀ ਸਵਰਗੀ ਰਾਮ ਲਾਲ ਜੀ ਪਾਰਸ਼ਦ ਸੀਗੇ ਤਾਂ ਉਹਨਾਂ ਦੇ ਨਾਲ ਬਤੌਰ, ਕਿਉਂਕਿ ਮੈਂ ਉਹਨਾਂ ਦਾ ਇਕਲੌਤਾ ਪੁੱਤਰ ਹਾਂ ਔਰ ਉਹਨਾਂ ਦੀ ਜ਼ਿੰਮੇਵਾਰੀਆਂ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹ ਮੈਂ ਨਾਲੋਂ ਨਾਲ ਜਿਹੜੀਆਂ ਸੰਭਾਲਦਾ ਸੀ। ਅਚਾਨਕ ਬਿਮਾਰ ਹੋਏ, ਸਾਲ ਡੇਢ ਸਾਲ ਇਲਾਜ ਚੱਲਿਆ, ਦੁਨੀਆ ਤੋਂ ਚਲੇ ਗਏ। ਤਾਂ ਜਿਹੜੀ ਲੈਗੇਸੀ, ਜਿਹੜੀ ਸੇਵਾ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕੀਤੀ ਸੀ, ਉਸ ਸੇਵਾ ਨੂੰ ਭਾਵੇਂ ਮੇਰਾ ਜਿਹੜਾ ਅੰਦਰੂਨੀ ਮਨ ਹੈ, ਮੈਂ ਪੋਲਿਟਿਕਸ ਦੇ ਵਿੱਚ ਕਦੀ ਵੀ ਨਹੀਂ ਸੀ ਆਉਣਾ ਚਾਹੁੰਦਾ, ਕਿਉਂਕਿ ਮੈਂ ਪੜ੍ਹਾਈ ਤੋਂ ਬਾਅਦ ਪੜ੍ਹਾਈ ਦੇ ਨਾਲ ਨਾਲ ਹੀ ਆਪਣਾ ਬਿਜ਼ਨਸ ਹੈ ਜਿਹੜਾ ਉਹਨੂੰ ਅੱਗੇ ਵਧਾਉਣ ਦੇ ਵਿੱਚ ਆਪਣੇ ਪਿਤਾ ਜੀ ਦੇ ਨਾਲ ਜੁੜ ਗਿਆ ਸੀ ਔਰ ਦੇਖ ਰੇਖ ਦੇ ਵਿੱਚ ਅਸੀਂ ਪਹਿਲਾਂ ਦੁਕਾਨਦਾਰੀ ਕਰਦੇ ਸੀਗੇ, ਉਸ ਤੋਂ ਬਾਅਦ ਫੈਕਟਰੀ ਲਗਾਈ, ਕੰਮ ਅੱਗੇ ਵਧਾਇਆ। ਤਾਂ ਆਪਣੇ ਪਿਤਾ ਜੀ ਦੀ ਜਿਹੜੀ ਸੇਵਾ ਸੰਭਾਲ ਹੈ ਉਹਨੂੰ ਅੱਗੇ ਵਧਾਉਣ ਦੀ ਖਾਤਰ ਜਿਹੜੀ ਮੈਂ ਰਾਜਨੀਤੀ ਦੇ ਖੇਤਰ ਦੇ ਵਿੱਚ ਆਇਆ ਸੀ। ਔਰ ਰਾਜਨੀਤੀ ਦੇ ਵਿੱਚ ਆਉਣ ਦਾ ਸਿਰਫ ਮੇਰਾ ਇੱਕੋ ਤੇ ਇੱਕੋ ਮੰਤਵ ਸੀ ਕਿ ਮੈਂ ਆਪਣੇ ਇਲਾਕੇ ਦੇ ਲੋਕਾਂ ਦੀ ਜਿੰਨੀ ਸੇਵਾ ਕਰ ਸਕਾਂ।
ਬਿਨਾਂ ਕਿਸੇ ਸਵਾਰਥ ਤੋਂ, ਬਿਨਾਂ ਕਿਸੇ ਲਾਲਚ ਤੋਂ। ਤਾਂ ਉਹ ਸੇਵਾ ਜਿਹੜੀ ਹੈ ਮੈਂ ਨਿਭਾਉਣ ਦੀ ਕੋਸ਼ਿਸ਼ ਕੀਤੀ। ਪਾਰਸ਼ਦ ਬਣਿਆ, ਮੇਰੀ ਪਤਨੀ ਪਾਰਸ਼ਦ ਬਣੀ, 2012 ਚ ਫਿਰ ਦੁਬਾਰਾ ਪਾਰਸ਼ਦ ਬਣਿਆ ਔਰ 2017 ਚ ਮੈਨੂੰ ਪਾਰਟੀ ਵੱਲੋਂ ਟਿਕਟ ਮਿਲੀ ਤੇ ਮੈਂ ਵਿਧਾਇਕ ਚੁਣਿਆ ਗਿਆ। ਤਾਂ ਮੇਰੀ ਹਰ ਸੰਭਵ ਕੋਸ਼ਿਸ਼ ਰਹੀ ਹੈ ਕਿ ਮੈਂ ਆਪਣੇ ਇਲਾਕੇ ਦੇ ਲਈ ਕੰਮ ਕਰਾਂ। ਵਿਧਾਇਕ ਰਹਿੰਦਿਆਂ ਵੱਡੇ ਪ੍ਰੋਜੈਕਟ ਆ ਜਿਹੜੇ ਜਿਹੜੇ ਕਦੀ ਵੀ ਕਿਸੇ ਨੇ ਨਹੀਂ ਸੀ ਸੋਚੇ, ਜਲੰਧਰ 'ਚ ਲੈ ਕੇ ਆਇਆ। ਕਾਲਜ ਬਣਾਏ, ਸਕੂਲ ਬਣਾਏ, ਪਾਰਕਾਂ ਬਣਾਈਆਂ, ਭਵਨ ਬਣਾਏ, ਸੀਵਰੇਜ ਦੇ ਜਿਹੜੇ ਪ੍ਰੋਜੈਕਟ ਹੈ ਉਹ ਠੀਕ ਕਰਵਾਏ। ਮੇਰਾ ਸਿਰਫ ਤੇ ਸਿਰਫ ਇੱਕੋ ਹੀ ਮੰਤਵ ਰਿਹਾ ਕਿ ਮੈਂ ਕੰਮ ਕਰਾਂ। ਸਮੇਂ ਨੇ ਕਰਵਟ ਲਈ, ਕਈ ਹਾਲਾਤ ਬਦਲੇ, ਮੈਨੂੰ ਪਾਰਟੀ ਬਦਲਣੀ ਪਈ, ਬੜੀਆਂ ਮਜਬੂਰੀਆਂ ਸੀਗੀਆਂ ਉਹਦੇ ਪਿੱਛੇ। ਮੈਂਬਰ ਪਾਰਲੀਮੈਂਟ ਬਣਿਆ ਔਰ ਦੁਬਾਰਾ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਕੁਝ ਮਜਬੂਰੀਆਂ ਸੀਗੀਆਂ ਆਮ ਆਦਮੀ ਪਾਰਟੀ ਦੇ ਵਿੱਚ, ਜਿਹੜੀਆਂ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਇੱਥੇ। ਤਾਂ ਜਦੋਂ ਪਿਛਲੀ ਚੋਣ ਚੱਲ ਰਹੀ ਸੀ 2024 ਦੇ ਵਿੱਚ, ਤਾਂ ਸਾਹਮਣਿਓਂ ਕਾਂਗਰਸ ਵਾਲੇ ਪਾਸਿਓਂ ਚਰਨਜੀਤ ਸਿੰਘ ਚੰਨੀ ਹੈ, ਉਹ ਇਲੈਕਸ਼ਨ ਲੜ ਰਹੇ ਸੀਗੇ। ਬੜੀਆਂ ਕਿਉਂਕਿ ਪੋਲੀਟੀਕਲ ਜਦੋਂ ਸਟੇਜਾਂ ਚੱਲਦੀਆਂ ਤਾਂ ਪੋਲੀਟੀਕਲ ਲੋਕ ਕਈ ਗੱਲਾਂ ਵਾਧੀਆਂ ਘਾਟੀਆਂ ਵੀ ਕਰ ਜਾਂਦੇ ਆ। ਇਲੈਕਸ਼ਨ ਹੋਇਆ, ਚਰਨਜੀਤ ਸਿੰਘ ਚੰਨੀ ਹੋਣਾਂ ਨੇ ਮੇਰੇ ਤੇ ਇਲਜ਼ਾਮ ਲਗਾਏ, ਅਸੀਂ ਉਹਨਾਂ ਤੇ ਲਗਾਏ। ਤਾਂ ਇਲੈਕਸ਼ਨ ਲਗਾਤਾਰ ਚੱਲਦਾ ਰਿਹਾ, ਉਹਦੇ ਨਤੀਜੇ ਕੀ ਆਏ ਉਹ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਸਾਹਮਣੇ ਹੈ, ਤੁਹਾਡੇ ਤੋਂ ਲੁਕੇ ਨਹੀਂ ਹੈ। ਪਰ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਾਰੀ ਜਿੰਨੇ ਸਾਡੇ ਕਾਰਜਕਰਤਾ ਲੀਡਰਸ਼ਿਪ ਹੈ, ਅਸੀਂ ਇਕਜੁੱਟ ਹੋ ਕੇ ਕੰਮ ਕੀਤਾ ਤਾਂ ਪਾਰਟੀ ਦਾ ਜਿਹੜਾ ਗ੍ਰਾਫ ਹੈ ਅਸੀਂ ਬਹੁਤ ਅੱਛੇ ਤਰੀਕੇ ਦੇ ਨਾਲ ਸਾਰਿਆਂ ਨੇ ਰਲ ਮਿਲ ਕੇ ਵਧਾਇਆ। ਕਾਂਗਰਸ ਪਾਰਟੀ ਚੋਣ ਜਿੱਤੀ ਔਰ ਚੋਣ ਜਿੱਤਣ ਤੋਂ ਬਾਅਦ ਮੇਰਾ ਖਿਆਲ ਹੈ ਕਿ ਬਹੁਤ ਘੱਟ ਵਿਰੋਧੀ ਲੀਡਰ ਹੁੰਦੇ ਆ ਜਿਹੜੇ ਇੱਕ ਦੂਜੇ ਨੂੰ ਟੈਲੀਫੋਨ ਕਰਦੇ ਆ। ਮੈਂ ਟੈਲੀਫੋਨ ਦੇ ਉੱਤੇ ਚਰਨਜੀਤ ਸਿੰਘ ਚੰਨੀ ਹੋਣਾਂ ਨੂੰ ਜਿੱਤ ਦੀ ਵਧਾਈ ਦਿੱਤੀ ਔਰ ਕਾਮਨਾ ਕੀਤੀ ਕਿ ਤੁਹਾਡਾ ਭਵਿੱਖ ਵਧੀਆ ਹੋਵੇ, ਕਿਉਂਕਿ ਇਲੈਕਸ਼ਨ ਸੀਗਾ। ਉਹਨਾਂ ਨੇ ਵੀ ਇਹ ਗੱਲ ਕਹੀ ਕਿ ਇਲੈਕਸ਼ਨ ਦੇ ਵਿੱਚ ਮੇਰੇ ਕੋਲ ਬੜੀਆਂ ਗੱਲਾਂ ਕਹੀਆਂ ਗਈਆਂ ਤੁਹਾਡੇ ਖਿਲਾਫ, ਮੈਂ ਵੀ ਇਸ ਗੱਲ ਦੀ ਜਿਹੜੀ ਫੀਲ ਕਰਦਾ। ਮੈਂ ਵੀ ਉਹਨਾਂ ਨਾਲ ਗੱਲ ਕੀਤੀ ਕਿ ਇਲੈਕਸ਼ਨ ਖਤਮ ਹੋ ਗਿਆ, ਚਲੋ ਗੱਲ ਮੁੱਕੀ। ਉਸ ਤੋਂ ਬਾਅਦ ਫਿਰ ਇਹ ਬਾਈ ਇਲੈਕਸ਼ਨ ਆ ਗਿਆ। ਬਾਈ ਇਲੈਕਸ਼ਨ ਚਲਦਿਆਂ ਚਲਦਿਆਂ ਮੈਨੂੰ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਇਲੈਕਸ਼ਨ ਤੋਂ ਬਾਅਦ ਜਦੋਂ ਵੱਡਾ ਦਿਲ ਕਰਕੇ ਮੈਂ ਵਧਾਈ ਦੇ ਦਿੱਤੀ, ਵੱਡਾ ਦਿਲ ਕਰਕੇ ਇੱਕ ਦੂਸਰੇ ਦੇ ਨਾਲ ਜਿਹੜੀਆਂ ਅਸੀਂ ਗੱਲਾਂ ਹੋਈਆਂ ਉਹਦੇ ਤੇ ਵੀ ਚਰਚਾ ਕਰ ਲਈ, ਤਾਂ ਫੇਰ ਦੁਬਾਰਾ ਬਾਈ ਇਲੈਕਸ਼ਨ ਦੇ ਵਿੱਚ ਅੱਜ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਆ, ਉਹ ਮੇਰੇ ਉੱਤੇ ਇਸ ਗੱਲ ਦਾ ਇਲਜ਼ਾਮ ਲਗਾਉਂਦੇ ਆ ਕਿ ਸੁਸ਼ੀਲ ਕੁਮਾਰ ਰਿੰਕੂ ਹੈ ਜਿਹੜਾ, ਉਹਨੇ ਦੜੇ ਸੱਟੇ, ਲਾਟਰੀ ਤੇ ਨਸ਼ੇ ਦਾ ਕੰਮ ਕਰਵਾਇਆ। ਸੋ ਮੈਨੂੰ ਇਹ ਗੱਲ ਬੜੀ ਮੇਰੀ ਆਤਮਾ ਤੱਕ ਜਿਹੜੀ ਹੈ ਸੱਟ ਵੱਜੀ ਕਿ ਮੈਂ ਵੀ ਇੱਕ ਪਰਿਵਾਰ, ਮੇਰਾ ਵੀ ਇੱਕ ਪਰਿਵਾਰ ਹੈ, ਮੇਰੀ ਵੀ ਇਹ ਰਿਸ਼ਤੇਦਾਰੀਆਂ, ਮੇਰੀਆਂ ਭੈਣਾਂ, ਮੇਰੇ ਰਿਸ਼ਤੇਦਾਰ ਹੈ, ਰਿਪਿਊਟਡ ਫੈਮਿਲੀ ਹੈ, ਸਾਡੇ ਪਰਿਵਾਰ ਦੇ ਕਿੰਨੇ ਜੀ ਹੈ ਜਿਹੜੇ ਸਰਕਾਰੀ ਨੌਕਰੀਆਂ ਕਰਦੇ ਆ ਔਰ ਅਸੀਂ ਸਦਾ ਸੇਵਾ ਕੀਤੀ ਹੈ। ਔਰ ਇਹਨਾਂ ਝੂਠੇ ਇਲਜ਼ਾਮਾਂ ਦਾ ਪਰਿਵਾਰ 'ਚ, ਰਿਸ਼ਤੇਦਾਰੀ 'ਚ ਕੀ ਅਸਰ ਹੁੰਦਾ, ਮੈਂ ਗੱਲ ਹੈ ਜਿਹੜੀ ਮਹਿਸੂਸ ਕਰ ਸਕਦਾ। ਔਰ ਬੜੀ ਮੰਦਭਾਗੀ ਗੱਲ ਹੈ, ਮੈਂ ਤੁਹਾਨੂੰ ਰਿਕਾਰਡਿੰਗ ਵੀ ਸੁਣਾਵਾਂਗਾ। ਬਹੁਤ ਸਾਰੇ ਚੈਨਲ, ਸ਼ਾਇਦ ਤੁਹਾਡੇ 'ਚ ਵੀ ਕੁਝ ਲੋਕ ਹੋਣਗੇ ਜਿਹੜੇ ਉਸ ਵੇਲੇ ਉਹਨੂੰ ਕਵਰ ਕਰ ਰਹੇ ਸੀ। ਮੈਂ 1 ਮਿੰਟ ਦਾ ਵੀਡੀਓ ਹੈਗਾ, ਮੈਂ ਤੁਹਾਨੂੰ ਉਹਦੀ ਆਵਾਜ਼ ਸੁਣਾਉਣਾ ਜੀ।
क्या रणनीति बनाई गई है इस बार उपचुनाव को?
ਕਾਂਗਰਸ ਪਾਰਟੀ ਬੜੇ ਜ਼ੋਰ ਸ਼ੋਰ ਦੇ ਨਾਲ ਬਾਈ ਇਲੈਕਸ਼ਨ ਲੜ ਰਹੀ ਹੈ ਔਰ ਵੱਡੇ ਮਾਰਜਨ ਦੇ ਨਾਲ ਜਿੱਤਣ ਜਾ ਰਹੀ ਹੈ। ਅੱਜ ਸਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਵੀ ਆਏ, ਉਹਨਾਂ ਨੇ ਮੀਟਿੰਗ ਲਈ ਹੈ ਸਾਰੇ ਵਰਕਰਾਂ ਦੀ ਤੇ ਵਰਕਰਾਂ ਦੇ ਵਿੱਚ ਵੱਡਾ ਭਾਰੀ ਉਤਸ਼ਾਹ ਹੈ ਤੇ ਆਉਣ ਵਾਲੇ ਸਮੇਂ 'ਚ ਵੱਡੀ ਜਿੱਤ ਅਸੀਂ ਦਰਜ ਕਰਾਂਗੇ।
अमन अरोड़ा से बातचीत की गई थी तो उन्होंने कहा कि हाँ, पिछली बार थोड़ा जो उनको फायदा जरूर हुआ कांग्रेस को, लेकिन इस बार फायदा नहीं होगा, क्योंकि आपसे जो खींचतान थी बीजेपी आम आदमी पार्टी में, उसका फायदा कहते हुआ है, लेकिन इस बार नहीं होगा।
ਪਹਿਲਾਂ ਜਿਹੜਾ ਕੰਮ ਸ਼ੀਤਲ ਅੰਗੁਰਾਲ ਤੇ ਰਿੰਕੂ ਨੇ ਸੰਭਾਲਿਆ ਹੋਇਆ ਸੀ 2 ਸਾਲ, ਉਹ ਅੱਜ ਕੱਲ੍ਹ ਅਮਨ ਅਰੋੜਾ ਨੇ ਸੰਭਾਲਿਆ ਹੋਇਆ। ਉਹ ਕੰਮ ਹੈਗਾ ਦੜੇ ਸੱਟੇ ਦਾ, ਲਾਟਰੀਆਂ ਦਾ, ਨਸ਼ੇ ਦਾ। ਸੋ ਇਹ ਆਮ ਆਦਮੀ ਪਾਰਟੀ।
ਮਤਲਬ ਸਿੱਧਾ ਸਿੱਧਾ ਉਹਨਾਂ ਨੇ ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਸਬੂਤ ਤੋਂ ਇਹ ਇਲਜ਼ਾਮ ਮੇਰੇ ਤੇ ਲਗਾਇਆ ਕਿ ਨਸ਼ੇ ਦਾ, ਦੜੇ ਸੱਟੇ ਦਾ, ਲਾਟਰੀ ਦਾ, ਨਸ਼ਿਆਂ ਦਾ, ਹਰ ਤਰੀਕੇ ਦਾ ਕੰਮ ਹੈ ਜਿਹੜਾ, ਉਹਦਾ ਇਲਜ਼ਾਮ ਫਿਰ ਦੁਬਾਰਾ ਉਹਨਾਂ ਨੇ ਮੇਰੇ ਤੇ ਲਾਇਆ, ਜਿਸ ਗੱਲ ਦੀ ਮੈਨੂੰ ਔਰ ਮੇਰੇ ਪਰਿਵਾਰ ਨੂੰ ਬੜੀ ਠੇਸ ਪਹੁੰਚੀ। ਇਹੀ ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਸੀਗੇ, ਮੈਂ ਵਿਧਾਇਕ ਸੀਗਾ, ਜਾਂ ਜਦੋਂ ਮੰਤਰੀ ਸੀਗੇ ਤਾਂ ਮੇਰੀਆਂ ਤਾਰੀਫਾਂ ਦੇ ਪੁੱਲ ਬੰਨ੍ਹਦੇ ਨਹੀਂ ਸੀ ਥੱਕਦੇ। ਕਿ ਇਨਸਾਨ ਜਦੋਂ ਪਾਰਟੀ, ਦੂਸਰੀ ਪਾਰਟੀ ਜਾਂ ਅਸੀਂ ਇੱਕ ਦੂਸਰੇ ਦੇ ਨਾਲ ਅਗਰ ਵਿਚਾਰਧਾਰਾ ਜਿਹੜੀ ਸਾਡੀ ਬਦਲ ਜਾਵੇ, ਕਿ ਇਨਸਾਨ ਦਾ ਪਿਛੋਕੜ ਵੀ ਬਦਲ ਜਾਂਦਾ ਹੈ? ਕਿ ਜਦੋਂ ਮੈਂ ਤੁਹਾਡੀ ਕੈਬਨਿਟ, ਜਦੋਂ ਤੁਸੀਂ ਕੈਬਨਿਟ 'ਚ ਸੀਗੇ ਜਾਂ ਸਰਕਾਰ 'ਚ ਸੀਗੇ, ਕੀ ਉਦੋਂ ਮੈਂ ਬਿਲਕੁਲ ਸਾਫ਼ ਸੁਥਰਾ ਸੀਗਾ? ਤੁਸੀਂ ਤਾਰੀਫਾਂ ਕਰਦੇ ਸੀ, ਮਿਹਨਤੀ ਮੁੰਡਾ, ਅੱਗੇ ਵਧਣ ਵਾਲਾ, ਸਮਾਜ ਦਾ ਜਿਹੜਾ ਇਹ ਹੀਰਾ ਹੈ। ਇਹਦੀਆਂ ਵੀ ਰਿਕਾਰਡਿੰਗਾਂ ਮੇਰੇ ਕੋਲ ਪਈਆਂ। ਕਿ ਵਿਚਾਰਧਾਰਾ ਬਦਲਣ ਦੇ ਨਾਲ ਮੈਂ ਨਸ਼ੇ ਦਾ ਡੀਲਰ ਬਣ ਗਿਆ? ਕਿ ਮੈਂ ਇੱਥੇ ਦੜੇ ਸੱਟੇ ਦੇ ਕਾਰੋਬਾਰ ਕਰਾਉਣ ਲੱਗ ਪਿਆ? ਸੋ ਇਸ ਗੱਲ ਨਾਲ ਮੇਰੀ ਜਿੱਥੇ ਛਵੀ ਖਰਾਬ ਹੋਈ ਹੈ, ਤਾਂ ਮੈਂ ਸਮਝਦਾ ਕਿ ਮੇਰੇ ਪਰਿਵਾਰ ਤੇ ਮੇਰੇ ਰਿਸ਼ਤੇਦਾਰਾਂ ਤੇ ਇਸ ਗੱਲ ਦਾ ਬੜਾ ਡੂੰਘਾ ਅਸਰ ਹੋਇਆ, ਜਿਹਦੇ ਕਰਕੇ ਅੱਜ ਮੈਨੂੰ ਜਿਹੜਾ ਕਾਨੂੰਨ ਦਾ ਸਹਾਰਾ ਲੈਣਾ ਪਿਆ। ਸੋ ਮੈਂ ਇੱਕ ਲੀਗਲ ਨੋਟਿਸ ਹੈ ਜਿਹੜਾ ਸਰਦਾਰ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਭੇਜਿਆ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਮੇਰੀਆਂ, ਮੇਰੇ ਪਰਿਵਾਰ ਦੀਆਂ ਔਰ ਖਾਸ ਕਰਕੇ ਜਿਸ ਪਾਰਟੀ ਦੇ ਵਿੱਚ ਮੈਂ ਜੁੜਿਆ, ਜਿਸ ਵਿਚਾਰਧਾਰਾ ਦੇ ਨਾਲ ਜੁੜਿਆ, ਕਿਉਂਕਿ ਇਹ ਰਾਸ਼ਟਰ ਪਾਰਟੀ ਹੈ, ਰਾਸ਼ਟਰ ਹਿੱਤ ਦੇ ਲਈ ਕੰਮ ਕਰਦੀ ਹੈ ਔਰ ਇਸ ਪਾਰਟੀ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ, ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲ ਰਹੀਆਂ। ਸੋ ਮੇਰੇ ਨਾਲ ਨਾਲ ਮੇਰੀ ਪਾਰਟੀ ਦੇ ਜਿਹੜੇ ਲੀਡਰ ਹੈ, ਉਹਨਾਂ ਦੇ ਉੱਤੇ ਵੀ ਇਸ ਮਨ ਦਾ, ਉਹਨਾਂ ਦੇ ਮਨ ਤੇ ਵੀ ਬੋਝ ਹੈ ਕਿ ਸਾਡੇ ਜਿਹੜਾ ਲੀਡਰ ਦੇ ਉੱਤੇ ਇਦਾਂ ਦੀ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ। ਅੱਜ ਮੈਨੂੰ ਇਸ ਗੱਲ ਦਾ ਬੜਾ ਖੇਦ ਹੈ। ਸੋ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਆਪਣੇ ਵਕੀਲ ਰਾਹੀਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਔਰ ਅਗਲੀ ਕਾਰਵਾਈ ਜਿਹੜੀ ਕੋਰਟ ਦੀ ਹੋਏਗੀ, ਜਿਸ ਤਰੀਕੇ ਨਾਲ ਜਿੱਦਾਂ ਜਿੱਦਾਂ ਕਾਰਵਾਈ ਚੱਲੇਗੀ, ਆਪ ਜੀ ਜਿੰਨੇ ਵੀ ਤੁਸੀਂ ਮੀਡੀਆ ਦੇ ਸਾਥੀ ਹੋ, ਆਪ ਜੀ ਦੇ ਧਿਆਨ ਦੇ ਵਿੱਚ ਨਾਲੋਂ ਨਾਲ ਲੈ ਕੇ ਆਂਦਾ ਜਾਏਗਾ ਔਰ ਇਹਦੇ ਲਈ ਪੂਰੀ ਇਨਸਾਫ ਦੀ ਲੜਾਈ ਲੜੀ ਜਾਏਗੀ। ਅਖੀਰ ਤੱਕ ਇਸ ਕੇਸ ਨੂੰ ਲੈ ਕੇ ਜਾਵਾਂਗੇ ਤਾਂ ਕਿ ਫਿਰ ਕੋਈ ਦੁਬਾਰਾ ਕਿਸੇ ਨੂੰ ਝੂਠਾ ਤੰਗ ਪਰੇਸ਼ਾਨ ਕਰਨ ਦੀ, ਝੂਠੇ ਕਿਸੇ ਦੀ ਇਮੇਜ ਨੂੰ ਟਾਰਨਿਸ਼ ਕਰਨ ਦੀ ਕੋਈ ਜਿਹੜਾ ਕੋਸ਼ਿਸ਼ ਨਾ ਕਰੇ। ਬਹੁਤ ਬਹੁਤ ਧੰਨਵਾਦ।
ਨੋਟਿਸ ਦੀ ਕਾਪੀ ਹੈ।
ਇਹਦੇ ਤੇ ਜੇ ਕਿਸੇ ਨੇ ਸਵਾਲ ਪੁੱਛਣਾ ਤੇ।
ਰਿੰਕੂ ਭਾਜੀ, ਜਿਸ ਵੇਲੇ ਤੁਸੀਂ MP ਵੀ ਸੀਗੇ ਤੇ ਸ਼ੀਤਲ ਅੰਗੁਰਾਲ ਜੀ ਵੀ ਉਦੋਂ ਐਮਐਲਏ ਸੀਗੇ ਤੇ ਰਮਨ ਅਰੋੜਾ ਵੀ ਐਮਐਲਏ ਸੀ, ਉਦੋਂ ਅਕਸਰ ਜਿਹੜੇ ਦੜਾ ਸੱਟਾ ਲਾਟਰੀ ਵਾਲੇ ਦਾ ਉਹ ਇਹੀ ਕਹਿੰਦੇ ਹੁੰਦੇ ਸੀ, ਪੱਤਰਕਾਰਾਂ ਨੂੰ ਵੀ ਉਹਨਾਂ ਨੇ ਇਹੀ ਕਹਿਣਾ ਕਿ ਸਾਡਾ ਜਿਹੜਾ ਆ ਆਮ ਆਦਮੀ ਪਾਰਟੀ ਦੇ ਜਿੰਨੇ MP ਜਾਂ ਐਮਐਲਏ, ਉਹ ਕਹਿੰਦੇ ਕਿ ਤੁਸੀਂ ਸਿੱਧੇ ਪੈਸੇ ਸਾਨੂੰ ਦਿਓ, ਆਸੇ ਪਾਸੇ ਜਿਹੜੀਆਂ ਐਦਾਂ ਦੀਆਂ ਚੀਜ਼ਾਂ ਉਹ ਦੜੇ ਸੱਟੇ ਵਾਲੇ ਹੀ ਕਹਿੰਦੇ ਸੀ ਜ਼ਿਆਦਾਤਰ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਮੈਂ ਕਾਂਗਰਸ ਦੇ ਵਿੱਚ ਸੀਗਾ ਐਮਐਲਏ, ਤਾਂ ਇਹਦੇ 'ਚ ਕੋਈ ਸ਼ੱਕ ਨਹੀਂ ਮੇਰੇ ਏਰੀਏ ਦੇ ਵਿੱਚ ਲਾਟਰੀ ਦਾ ਕੰਮ ਚੱਲਦਾ ਸੀ। ਮੈਂ ਹੁਣ ਉਹਨਾਂ ਬੰਦਿਆਂ ਦੇ ਨਾਮ ਨਹੀਂ ਡਿਸਕਲੋਜ਼ ਕਰਨਾ ਚਾਹੁੰਦਾ ਕਿ ਕਿਹਨਾਂ ਦੀ ਆੜ ਦੇ ਵਿੱਚ ਉਹ ਕੰਮ ਚੱਲਦਾ ਸੀ। ਮੇਰੇ ਬਹੁਤ ਨਜ਼ਦੀਕੀ ਖਾਸ ਸੀਗੇ।
ਤਾਂ ਇਸ ਗੱਲ ਦਾ ਮੈਨੂੰ ਚੋਣਾਂ ਦੇ ਵਿੱਚ ਨੁਕਸਾਨ ਭੁਗਤਣਾ ਪਿਆ। ਔਰ ਸ਼ੀਤਲ ਅੰਗੁਰਾਲ ਉਸ ਵੇਲੇ ਚੋਣਾਂ ਦੇ ਵਿੱਚ ਉਹਨੇ ਲਾਟਰੀ ਔਰ ਦੜੇ ਸੱਟੇ ਨੂੰ ਮੁੱਦਾ ਬਣਾ ਕੇ ਚੋਣ ਲੜੀ ਸੀ, ਇਸ ਗੱਲ ਦਾ ਸ਼ਾਇਦ ਤੁਹਾਨੂੰ ਪਤਾ ਹੋਊਗਾ। ਪਰ ਉਸ ਤੋਂ ਬਾਅਦ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀਗੀ, ਅਸੀਂ ਉੱਥੇ ਸੀਗੇ, ਕੋਈ ਲਾਟਰੀ ਦਾ ਕੰਮ, ਕੋਈ ਦੜੇ ਸੱਟੇ ਦਾ ਕੰਮ ਹੈ ਜਿਹੜਾ ਵੈਸਟ ਹਲਕੇ 'ਚ ਚੋਰੀ ਚਕਾਰੀ ਤਾਂ ਜ਼ਰੂਰ ਚੱਲਿਆ ਹੋਊਗਾ, ਪਰ ਸ਼ਰੇਆਮ ਨਹੀਂ ਚੱਲਿਆ। ਔਰ ਮੈਨੂੰ ਯਾਦ ਹੈ ਕਿ ਸ਼ੀਤਲ ਅੰਗੁਰਾਲ ਨੇ ਇੱਕ ਵਾਰੀ ਪੁਲਿਸ ਥਾਣੇ ਦੇ ਵਿੱਚ ਜਾ ਕੇ ਆਪਣੇ ਸਾਥੀਆਂ ਦੇ ਨਾਲ ਧਰਨਾ ਵੀ ਲਗਾਇਆ ਸੀ ਕਿ ਮੇਰੇ ਹਲਕੇ ਦੇ ਵਿੱਚ ਜਿਹੜਾ ਨਸ਼ਾ ਬੰਦ ਨਹੀਂ ਕਰਾ ਪਾ ਰਹੀ ਪੁਲਿਸ। ਤੁਹਾਨੂੰ ਯਾਦ ਹੋਊਗਾ, ਅੱਜ ਤੋਂ ਤਕਰੀਬਨ 7-8 ਮਹੀਨੇ ਪਹਿਲਾਂ ਦੀ ਗੱਲ ਹੈ, 500-700 ਬੰਦੇ ਦੇ ਨਾਲ ਜਾ ਕੇ ਉਹਨੇ ਧਰਨਾ ਵੀ ਲਗਾਇਆ ਸੀ। ਸੋ ਇਹ ਜਿਹੜੀਆਂ ਗੱਲਾਂ ਲਾਟਰੀ ਨੂੰ ਲੈ ਕੇ ਅੱਜ ਕੀਤੀਆਂ ਜਾ ਰਹੀਆਂ, ਇਹ ਬਿਲਕੁਲ ਬੇਬੁਨਿਆਦ ਹੈ। ਔਰ ਅਸੀਂ ਚਾਹਾਂਗੇ ਕਿ ਜਿਹੜੇ ਲੋਕ ਵੀ ਇਹ ਧੰਦਾ ਕਰਦੇ ਆ, ਇਹਦੇ ਤੇ ਕਾਨੂੰਨ ਵੀ ਸਖਤ ਹੋਣਾ ਚਾਹੀਦਾ। ਲਾਟਰੀ ਵਾਲੇ ਨੂੰ ਫੜਦੇ ਆ, ਥਾਣੇ ਵੀ ਨਹੀਂ ਪਹੁੰਚਦਾ, ਰਸਤੇ 'ਚ ਉਹਨੂੰ ਛੱਡ ਦਿੱਤਾ ਜਾਂਦਾ ਜ਼ਮਾਨਤ ਲੈ ਕੇ। ਸੋ ਅਗਰ ਇਹਦੇ ਤੇ ਕਾਨੂੰਨ ਸਖਤ ਹੋਏਗਾ, ਗੈਰ ਜ਼ਮਾਨਤੀ ਧਾਰਾ ਲੱਗਣਗੀਆਂ, ਲੋਕ ਜੇਲ੍ਹਾਂ ਦੇ ਵਿੱਚ ਜਾਣਗੇ, ਤਾਂ ਮੇਰਾ ਖਿਆਲ ਹੈ ਕਿ ਇਹ ਜਿਹੜੇ ਨਜਾਇਜ਼ ਧੰਦੇ ਆ, ਇਹ ਤਾਂ ਹੀ ਇਹਨਾਂ ਨੂੰ ਲਗਾਮ ਲੱਗ ਸਕਦੀ ਹੈ ਅਗਰ ਇਹਨਾਂ ਦੇ ਉੱਤੇ ਇਹਨਾਂ ਦੀ ਸਜ਼ਾ ਵੀ ਸਖਤ ਹੋਵੇ।
ਕਿਹਦੀ ਕਿਹਦੀ ਸ਼ਹਿ ਨਾਲ ਚੱਲ ਰਿਹਾ ਸੀ?
ਅੱਜ ਵੀ ਜਲੰਧਰ ਸੈਂਟਰ ਦੇ ਵਿੱਚ।
ਨਾ ਸ਼ੀਤਲ ਅੰਗੁਰਾਲ, ਨਾ ਤੁਸੀਂ ਦੜਾ ਸੱਟਾ ਨਹੀਂ ਕਰ ਰਹੇ। ਵੈਸਟ ਦੇ ਵਿੱਚ ਜਿਹੜਾ ਦੜਾ ਸੱਟਾ ਔਰ ਮਾਫੀਆ ਜਿਹੜਾ ਦੜੇ ਸੱਟੇ ਦਾ ਹੈਗਾ, ਉਹਨੂੰ ਪ੍ਰਫੁੱਲਿਤ ਕੌਣ ਕਰ ਰਿਹਾ? ਇਹਦਾ ਕੋਈ ਜਵਾਬ ਹੈ ਕਿ ਕੋਈ
ਇਹਦਾ ਬਿਲਕੁਲ ਤੁਹਾਨੂੰ ਜਵਾਬ ਦੇਵਾਂਗੇ। ਇਹਦੇ ਤੇ ਕੱਲ ਇੱਕ ਪ੍ਰੈਸ ਕਾਨਫਰੰਸ ਹੈ ਜਿਹੜੀ ਵਿਦ ਪ੍ਰੂਫ ਹੈ ਜਿਹੜੀ ਉਹ ਕੀਤੀ ਜਾਏਗੀ ਔਰ ਤੁਹਾਨੂੰ ਦੱਸਿਆ ਜਾਏਗਾ ਕਿ ਕਿਹਦੇ ਰਹਿਨੁਮਾਈ ਦੇ ਥੱਲੇ, ਕਿਹਦੀ ਜਿਹੜੀ ਹੈ ਛਤਰ ਛਾਇਆ ਦੇ ਥੱਲੇ ਇਹ ਚੱਲ ਰਿਹਾ। ਪੂਰਾ ਤੁਹਾਨੂੰ ਪ੍ਰੂਫ ਸਹੀ ਦਿੱਤਾ ਜਾਏਗਾ।
ਸਰ, ਹੁਣੀ ਤੁਸੀਂ ਕਿਹਾ ਕਿ ਮੇਰੇ ਖਾਸ ਬੰਦੇ ਵੀ ਸੀਗਾ ਉਹਦੇ ਵਿੱਚ, ਉਹ ਕੌਣ ਹੈਗਾ ਸਰ, ਥੋੜਾ ਜਿਹਾ ਦੱਸੋਗੇ?
ਦੇਖੋ, ਗੱਲ ਹੈ ਕਿ ਹੁਣ ਉਹ ਚੀਜ਼ਾਂ ਚਲੀਆਂ ਗਈਆਂ ਸਾਰੀਆਂ।
ਨਹੀਂ ਚਲੀ ਗਈ, ਪਰ ਪਤਾ ਤਾਂ ਲੱਗੇ, ਲੋਕਾਂ ਨੂੰ ਪਤਾ ਲੱਗੇ
ਨੁਕਸਾਨ
ਪਰ ਸਰ, ਗੱਲ ਇਹ ਹੈ ਨਾ ਰਿੰਕੂ ਜੀ ਵੀ ਜੜ ਜਿਹੜੀ ਬੇਸ ਹੁੰਦਾ, ਜਿਹੜੀ ਜੜ ਹੁੰਦੀ, ਉਹ ਉੱਥੋਂ ਹੀ ਰੱਖੀ ਗਈ।
ਨਾ।
ਵੈਸਟ ਹਲਕੇ 'ਚ ਦੜੇ ਸੱਟੇ ਲਾਟਰੀ ਦੀ, ਉਹ ਜਿਹੜਾ ਤੁਹਾਡਾ ਖਾਸ ਸੀ, ਉੱਥੋਂ ਹੀ ਰੱਖੀ ਗਈ।
ਚਲੋ, ਗੱਲ ਹੈ ਕਿ ਹੁਣ ਤਾਂ ਚੀਜ਼ਾਂ ਖਤਮ ਹੋ ਚੁੱਕੀਆਂ, ਹੁਣ ਤਾਂ ਨਾ ਉਹ ਖਾਸ ਮੇਰੇ ਨਾਲ ਰਹੇ, ਨਾ ਮੈਂ ਉਹਨਾਂ ਦੇ ਨਾਲ ਰਿਹਾ।
ਰਿੰਕੂ ਜੀ, ਪਰ ਉਹ ਉੱਥੋਂ ਹੀ ਕੰਟੀਨਿਊ ਨਾ, ਉਹ ਬੰਦੇ ਬਦਲ ਰਹੇ ਆ। ਦੇਖੋ ਰਿੰਕੂ ਜੀ, ਗੱਲ ਇਹ ਹੈ, ਰਿੰਕੂ ਜੀ, ਗੱਲ ਇਹ ਹੈ, ਜਿਹੜਾ ਦੜੇ ਸੱਟੇ ਦਾ ਕੰਮ ਕਰ ਰਹੇ ਆ ਨਾ, ਉਹ ਬੰਦੇ ਉਹੀ ਨੇ, ਸ਼ਹਿ ਦੇਣ ਵਾਲੇ ਬਦਲ ਰਹੇ ਆ।
ਪਰ ਰਹੇ ਤੇ ਨਾ।
ਅੱਜ ਦੀ ਡੇਟ 'ਚ ਵੀ ਉਹ ਜਿਹੜਾ ਤੁਹਾਡਾ ਖਾਸ ਆ, ਉਹਦਾ ਐਕਸਪੋਜ਼ ਹੋਣਾ ਬਹੁਤ ਜ਼ਰੂਰੀ ਹੈ।
ਨਹੀਂ, ਗੱਲ ਹੈ ਕਿ ਅਸੀਂ ਇਹਨਾਂ ਇਦਾਂ ਦੇ ਜਿਹੜੇ ਲੋਕ ਸੀਗੇ, ਉਹਨਾਂ ਦੇ ਨਾਲ ਨਾਤਾ, ਮੈਂ ਖੁਦ ਦਾ ਨਾਤਾ ਉਹਨਾਂ ਨਾਲ ਤੋੜ ਚੁੱਕਿਆ। ਹੁਣ ਇਹ ਪੁਲਿਸ ਦਾ ਕੰਮ ਹੈ, ਤੁਹਾਡਾ ਕੰਮ ਹੈ ਕਿ ਜਿਹੜੇ ਲੋਕ ਹੁਣ ਕੰਮ ਕਰ ਰਹੇ ਆ, ਕਿਹੜੇ ਲੋਕ ਹੈ, ਉਹਨਾਂ ਨੂੰ ਜਾ ਕੇ ਤੁਸੀਂ ਜ਼ਰੂਰ ਹੈ ਨਸ਼ਰ ਕਰੋ, ਉਹਨਾਂ ਦੀਆਂ ਜਿਹੜੀਆਂ ਕਰਤੂਤਾਂ ਜਿਹੜੀਆਂ ਸਾਹਮਣੇ ਲੈ ਕੇ ਆਓ।
ਸਰ, ਨਾਮ ਦੱਸ ਦੋ, ਈਜ਼ੀ ਹੋ ਜਾਏਗਾ ਥੋੜਾ ਜਿਹਾ।
ਚਲੋ ਰਿੰਕੂ ਜੀ, ਜਿੱਦਾਂ ਤੁਸੀਂ ਦੱਸਿਆ।
ਸਰ, ਨਾਮ ਦੱਸ ਦੋਗੇ, ਈਜ਼ੀ ਹੋ ਜਾਏਗਾ।
ਦੇਖੋ, ਗੱਲ ਹੈ ਕਿ ਜਿਸ ਟੌਪਿਕ ਦੇ ਉੱਤੇ ਅੱਜ ਮੈਂ ਆਇਆ, ਜਿਹੜੀ ਨਾਮ ਦੀ ਗੱਲ ਹੈ, ਤੁਸੀਂ ਵੇਟ ਕਰੋ, ਕੁਝ ਘੰਟਿਆਂ ਦੀ ਵੇਟ ਹੈ, ਉਹ ਵੀ ਤੁਹਾਨੂੰ ਸਾਰੇ ਦੱਸੇ ਜਾਣਗੇ।
ਧੰਨਵਾਦ, ਧੰਨਵਾਦ।
ਜਿਹੜੀ ਤੁਸੀਂ ਕਿਹਾ ਚਰਨਜੀਤ ਚੰਨੀ ਨੇ ਤੁਹਾਡੇ ਤੇ ਜੋ ਇਲਜ਼ਾਮ ਲਗਾਇਆ, ਤੁਸੀਂ ਉਹਨਾਂ ਨਾਲ ਫੋਨ ਤੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਸਿੱਧਾ ਤੁਸੀਂ ਮਤਲਬ ਅੱਗੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਦੇਖੋ, ਗੱਲ ਹੈ ਕਿ ਜਦੋਂ ਤੁਸੀਂ ਇੱਕ ਚੰਗੇ ਮਾਹੌਲ ਦੇ ਵਿੱਚ ਵਧਾਈਆਂ ਦੇ ਦਿੱਤੀਆਂ, ਚੰਗੀਆਂ ਗੱਲਾਂ ਕਰ ਲਈਆਂ, ਉਸ ਤੋਂ ਬਾਅਦ ਇਦਾਂ ਦੇ ਇਲਜ਼ਾਮ ਲਗਾਣੇ, ਮੇਰਾ ਖਿਆਲ ਹੈ ਕਿ ਇਹ ਚੰਗੀ ਗੱਲ ਨਹੀਂ। ਤਾਂ ਇਹ ਨੋਟਿਸ ਹੈ ਜਿਹੜਾ ਉਹਨਾਂ ਨੂੰ ਸ਼ਾਇਦ ਅੱਜ ਸਰਵ ਹੋ ਜਾਏਗਾ ਜਾਂ ਕੱਲ ਹੋ ਜਾਏਗਾ, ਤਾਂ ਇਹਦੇ ਉੱਤੇ ਜਿਹੜੀ ਹੈ ਲੀਗਲ ਕਾਰਵਾਈ ਕੀਤੀ ਜਾਏਗੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ।